ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅਗਲੇ ਸਾਲ ਵੀ ਜਿਹੜੀ ਇਹ ਤਸਵੀਰ ਇੱਕ ਕਮਾਦ ਦੇ ਬੂਟੇ ਦੀ ਵਿਖਾਈ ਸੀ, ਇਹ ਸਾਡੇ ਘਰੇ ਜਿਹੜਾ ਕਮਾਦ ਦਾ ਬੂਟਾ ਹੈ, ਜਾਣੀ ਕਿ ਅਸੀਂ ਪਹਿਲਾਂ ਵੀ ਇਸ ਦੀ ਜਾਣਕਾਰੀ ਦਿੱਤੀ ਸੀ ਤੇ ਹੁਣ ਫੇਰ ਅਸੀਂ ਇਸ ਕਮਾਦ ਦੇ ਬੂਟੇ ਦੀ ਜਾਣਕਾਰੀ ਦੇਣ ਜਾ ਰਹੇ ਹਾਂ। ਅਸੀਂ ਘਰ ਦੇ ਵਿੱਚ ਇੱਕ ਟੋਆ ਪੱਟਿਆ ਸੀ ਤੇ ਜਿਹਦੇ ਵਿੱਚ ਅਸੀਂ ਪੱਤਾ ਡੱਕਾ ਸਿੱਟ ਦਿੰਦੇ ਸੀ, ਜੋ ਵੀ ਕੂੜਾ ਕਰਕਟ ਹੁੰਦਾ ਸੀ ਉਸ ਟੋਏ ਦੇ ਵਿੱਚ ਸਿੱਟ ਦਿੰਦੇ ਸੀ। ਤੇ ਸਾਡੇ ਛੋਟੇ ਭਾਈ ਨੇ ਮਤਲਬ ਵੀ ਇੱਥੇ ਲਿਆ ਕੇ ਇੱਕ ਗੰਨੇ ਦਾ ਟੋਟਾ ਬੀਜਤਾ। ਤਾਂ ਪਹਿਲਾਂ ਵਾਲੇ ਸਾਲ ਇਹਦਾ ਕੱਦ ਘੱਟ ਸੀਗਾ ਤੇ ਅਸੀਂ ਜਦੋਂ ਐਤਕੀਂ ਇਹ ਗੰਨੇ ਵੱਢ ਲਏ, ਜੂਸ ਕਢਾ ਲਿਆਉਂਦੇ ਸੀ, ਤੇ ਐਤਕੀਂ ਇਹ ਕੱਦ ਵੇਖੋ ਇਹਦਾ ਕਿੰਨਾ ਹੋ ਗਿਆ। ਜਾਣੀ ਕਿ ਤੁਸੀਂ ਦੇਖ ਸਕਦੇ ਆ ਕਿੱਥੋਂ ਤੱਕ ਮਤਲਬ ਵੀ ਇਹਦਾ ਕੱਦ ਆ ਜਿਹੜਾ ਉਹ ਵੱਧ ਗਿਆ। ਜਾਣੀ ਕਿ ਅਸੀਂ ਅੱਜ ਲੋਕਾਂ ਨੂੰ ਇਹ ਜਾਣਕਾਰੀ ਦੇਣ ਜਾ ਰਹੇ ਹਾਂ ਵੀ ਜੇ ਤੁਹਾਡਾ ਵਿਹੜਾ ਕੱਚਾ ਹੈ ਤਾਂ ਤੁਸੀਂ ਆਪਣੇ ਘਰ ਦੇ ਕੂੜੇ ਨੂੰ ਅੱਗ ਲਾ ਕੇ ਜਾਂ ਮਤਲਬ ਵੀ ਪੱਤਾ ਡੱਕਾ ਹੁੰਦਾ, ਜਿਵੇਂ ਸ਼ਪੈਦੇ ਦੇ ਪੱਤਿਆਂ ਨੂੰ ਅੱਗ ਲਾ ਲੈਣੀ ਹੈ ਤੇ ਜਿਹੜਾ ਆਮ ਪੱਤਾ ਡੱਕਾ ਉਹ ਟੋਏ ਦੇ ਵਿੱਚ ਗਲ ਜਾਂਦਾ ਹੈ ਤੇ ਉਹਦੇ ਤੋਂ ਤੁਸੀਂ ਕਿਵੇਂ ਕੰਮ ਲੈ ਸਕਦੇ ਆ। ਜਾਣੀ ਕਿ ਟੋਏ ਤੋਂ ਅਸੀਂ ਫਿਰ ਕੰਮ ਲੈ ਲਿਆ, ਜਾਣੀ ਕਿ ਅਸੀਂ ਇਹਦੇ ਵਿੱਚ ਲਿਆ ਕੇ ਸਾਡੇ ਛੋਟੇ ਭਾਈ ਨੇ ਇੱਕ ਗੰਨਾ ਬੀਜਤਾ ਤੇ ਹੁਣ ਤੁਸੀਂ ਦੇਖ ਸਕਦੇ ਆ ਕਿੱਡਾ ਵੱਡਾ ਬੂਟਾ ਬਣ ਗਿਆ। ਪਹਿਲੇ ਸਾਲ ਮਤਲਬ ਇਹਦਾ ਕੱਦ ਘੱਟ ਸੀਗਾ ਤੇ ਐਤਕੀਂ ਦੇ ਸਾਲ ਤੁਸੀਂ ਦੇਖ ਸਕਦੇ ਆ ਵੀ ਇਹਦਾ ਕਿੱਡਾ ਵੱਡਾ ਕੱਦ ਹੋ ਗਿਆ। ਨਾਲੇ ਕੂੜਾ ਕਰਕਟ ਕੰਟਰੋਲ ਹੋ ਜਾਂਦਾ ਹੈ ਵੀ ਜਿਹੜਾ ਅਸੀਂ ਕੂੜਾ ਕਰਕਟ ਪੱਤਾ ਡੱਕਾ ਬਾਹਰ ਸੁੱਟਦੇ ਆ, ਲਿਫਾਫਾ ਵਗੈਰਾ ਅਸੀਂ ਮਤਲਬ ਵੀ ਸਾਂਭ ਕੇ ਰੱਖਦੇ ਆ, ਸਿਆਲ ਦੇ ਮਹੀਨੇ ਤੋਂ ਅੱਗ ਦੇ ਵਿੱਚ ਕੰਮ ਲੈ ਲੈਂਦੇ ਆ, ਤੇ ਜਿਹੜਾ ਪੱਤਾ ਡੱਕਾ ਅਸੀਂ ਟੋਏ ਦੇ ਵਿੱਚ ਸਿੱਟ ਦਿੰਦੇ ਸੀ ਉਹ ਗਲ ਗਿਆ ਤੇ ਸਵਾਹ ਵਗੈਰਾ ਅਸੀਂ ਟੋਏ ਦੇ ਵਿੱਚ ਸਿੱਟ ਦਿੰਦੇ ਸੀ ਤੇ ਇਹਦੇ ਵਿੱਚ ਜਦੋਂ ਇਹ ਟੋਏ ਦੇ ਵਿੱਚ ਗਲ ਗਿਆ ਤਾਂ ਸਾਡੇ ਛੋਟੇ ਭਾਈ ਨੇ ਲਿਆ ਕੇ ਗੰਨਾ ਬੀਜਤਾ ਤੇ ਵੇਖ ਸਕਦੇ ਹੋ ਤੁਸੀਂ ਕਿੱਡਾ ਵੱਡਾ ਬੂਟਾ ਬਣ ਗਿਆ ਇਹ। ਤਾਂ ਅਸੀਂ ਇਸ ਤਰੀਕੇ ਬਣਾਈਏ ਕੂੜੇ ਨੂੰ ਕੰਟਰੋਲ ਕਰਨ ਵਾਸਤੇ ਤੇ ਨਾਲੇ ਡਬਲ ਕੰਮ ਲੈ ਲਿਆ ਸੀ। ਜਾਣੀ ਕਿ ਆਹ ਵੇਖ ਸਕਦੇ ਆ ਤੁਸੀਂ, ਆਹ ਟੋਆ ਵੇਖ ਸਕਦੇ ਆ, ਅਸੀਂ ਘਰ ਦੇ ਵਿੱਚ ਟੋਆ ਪੱਟ ਲਿਆ ਸੀ ਕੂੜੇ ਕਰਕਟ ਨੂੰ ਲੈ ਕੇ ਤੇ ਉਹਦੇ ਵਿੱਚ ਪੱਤਾ ਡੱਕਾ ਸਿੱਟ ਦਿੰਦੇ ਸੀ, ਉਹ ਗਲ ਗਿਆ ਤੇ ਵਿੱਚ ਲਿਆ ਕੇ ਗੰਨਾ ਬੀਜਤਾ। ਤੇ ਆਹ ਤੁਸੀਂ ਦੇਖ ਸਕਦੇ ਆ ਕੂੜੇ ਤੋਂ ਤੁਸੀਂ ਕਿਵੇਂ ਕੰਮ ਲੈ ਸਕਦੇ ਆ ਤੇ ਇਸ ਕੂੜੇ ਨੂੰ ਤੁਸੀਂ ਕਿਵੇਂ ਕੰਟਰੋਲ ਕਰ ਸਕਦੇ ਆ, ਕਿਵੇਂ ਮਤਲਬ ਵੀ ਕੂੜੇ ਤੋਂ ਡਬਲ ਕੰਮ ਲੈ ਸਕਦੇ ਆ ਤੇ ਰੇਹ ਬਣ ਜਾਂਦੀ ਹੈ ਤੇ ਵਿੱਚ ਅਸੀਂ ਗੰਨਾ ਲਿਆ ਕੇ ਬੀਜਤਾ ਤਾਂ ਤੁਸੀਂ ਦੇਖ ਸਕਦੇ ਆ ਵੀ ਕਿੱਡਾ ਵੱਡਾ ਇਹ ਬੂਟਾ ਬਣ ਗਿਆ। ਤਾਂ ਆਹ ਵੇਖ ਸਕਦੇ ਆ ਨਾਲ ਹੀ ਸਾਡੇ ਛੋਟੇ ਭਾਈਆਂ ਨੇ ਅਮਰੂਦ ਦਾ ਬੂਟਾ ਲਾਤਾ ਸੀ, ਨਾਲ ਹੀ ਅਮਰੂਦ ਦਾ ਬੂਟਾ ਹੋ ਗਿਆ। ਜਾਣੀ ਕਿ ਇਹੋ ਜਿਹੀਆਂ ਚੀਜ਼ਾਂ ਸਾਡੇ ਲਈ ਲਾਹੇਵੰਦ ਹੋ ਸਕਦੀਆਂ, ਲਾਹੇਵੰਦ ਹੋ ਸਕਦੀਆਂ ਕਿ ਕੂੜੇ ਕਰਕਟ ਤੋਂ ਕਿਵੇਂ ਕੰਮ ਲੈ ਲਿਆ, ਟੋਏ ਦੇ ਵਿੱਚ ਸਿੱਟਤਾ ਤੇ ਉਦੋਂ ਬਾਅਦ ਅਸੀਂ ਮਤਲਬ ਵੀ ਸਾਡੇ ਛੋਟੇ ਭਾਈ ਨੇ ਲਿਆ ਕੇ ਗੰਨਾ ਸਿੱਟਤਾ ਤੇ ਪਹਿਲੇ ਸਾਲ ਇਹਦਾ ਕੱਦ ਘੱਟ ਸੀ ਤੇ ਐਤਕੀਂ ਦੇ ਸਾਲ ਤੁਸੀਂ ਇਹਦਾ ਵੇਖ ਸਕਦੇ ਆ ਵੀ ਕਿੱਡਾ ਵੱਡਾ ਇਹ ਇਹਦਾ ਕੱਦ ਕਾਠ ਹੋ ਗਿਆ ਜੀ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।